ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਆਪਾਂ ਪਲਾਜ਼ੋ ਦੀ ਕਟਿੰਗ। ਇਹ ਆਪਾਂ ਨਾਲ ਦੀ ਨਾਲ ਅਰਸ਼ ਨੂੰ ਵੀ ਦੱਸਾਂਗੇ ਵੀ ਇਹ ਕਟਿੰਗ ਪਲਾਜ਼ੋ ਦੀ ਆਪਾਂ ਬਿਨਾਂ ਸਕੇਲ ਤੋਂ ਜਿਹੜੀ ਕਟਿੰਗ ਆ ਉਹ ਕਿਵੇਂ ਕਰਨੀ ਆ। ਅੱਜ ਤੁਹਾਨੂੰ ਦੱਸਦੇ ਹਾਂ ਬਿਨਾਂ ਸਕੇਲ ਤੋਂ ਕਟਿੰਗ ਕਰਨੀ।
ਆਜੋ ਆਜੋ ਸਿੱਖੀਏ।
ਹਾਂਜੀ, ਆਹ ਦੇਖੋ, ਆਪਾਂ ਅਰਸ਼ ਨੂੰ ਨਾਲ ਦੀ ਨਾਲ ਪਲਾਜ਼ੋ ਕਟਿੰਗ ਦੱਸਦੇ ਹਾਂ, ਨਾਲ ਦੀ ਨਾਲ ਤੁਸੀਂ ਆਪਣਾ ਪਲਾਜ਼ੋ ਜਿਹੜਾ ਕਟਿੰਗ ਕਰਨਾ ਸਿੱਖ ਸਕਦੇ ਹੋ। ਅਰਸ਼, ਸਾਰਿਆਂ ਨਾਲੋਂ ਪਹਿਲਾਂ ਜਿਹੜਾ ਇਹ ਆਪਣੀ ਕਾਣ ਕੱਢ ਸਹੀ ਕਰਕੇ, ਕਾਣ ਕੱਢ ਕੇ ਇਹਨੂੰ ਸੈੱਟ ਕਰ ਲਾ। ਹਾਂਜੀ, ਇਹ ਆਪਾਂ ਇਹਨੂੰ ਘਰ ਦੇ ਵਿੱਚ ਆਪਣੇ ਘਰੇ ਅੱਜ ਇਹਨੂੰ ਦੱਸਣ ਲੱਗੇ ਆ ਪਲਾਜ਼ੋ ਕਟਿੰਗ ਕਰਨਾ। ਅਰਸ਼, ਪਹਿਲਾਂ ਸਾਰਿਆਂ ਨੂੰ ਉੱਪਰ ਆ, ਇਹਦੇ ਉੱਪਰ ਆਪਣਾ 2.5 ਇੰਚ ਲਾਸਕਟ ਦਾ ਨਿਸ਼ਾਨ ਲਾ।
ਹਾਂਜੀ।
2.5 ਇੰਚ ਲਾਸਕਟ ਦਾ ਨਿਸ਼ਾਨ ਲਾਉਣ ਤੋਂ ਬਾਅਦ ਥੱਲੇ ਨੂੰ ਇੱਧਰ ਨੂੰ ਆਪਾਂ ਨੇ ਜਿਹੜੀ ਸਾਈਡ ਤੇ ਨੂੰ ਹਿੱਪ ਦਾ ਨਿਸ਼ਾਨ ਲਾ। ਹਿੱਪ ਹੈਗੀ ਆਪਣੀ 22 ਇੰਚ।
ਹਾਂਜੀ।
ਤੇ ਹਾਫ ਉਹਦਾ 11 ਹੋ ਜਾਣਾ ਆ, ਤੇ ਉਹਦੇ ਵਿੱਚ ਆਪਾਂ ਨੇ 2 ਇੰਚ ਜਿਹੜਾ ਇਹ ਪਲੱਸ ਕਰਕੇ 13 ਇੰਚ ਜਿਹੜਾ ਸਾਈਡ ਤੇ ਨੂੰ ਪਲਾਜ਼ੋ ਆ, ਇਹ ਮੂਹਰਲਾ ਫਰੰਟ ਵਾਲਾ ਉਹ ਲੈ ਲੈਣਾ ਵਾ। ਡਾਰਕ ਕਰਕੇ ਇੱਥੋਂ 13 ਇੰਚ ਦਾ ਨਿਸ਼ਾਨ ਲਾ ਲਾ, 2.5 ਇੰਚ ਦਾ ਜਿਹੜਾ ਥੱਲੇ ਨੂੰ ਲਾਸਕਟ ਦਾ ਨਿਸ਼ਾਨ ਲਾ ਕੇ ਇਹਨੂੰ ਤਿਆਰ ਕਰ ਲਾ ਸਿੱਧੀ ਲਾਈਨ ਮਾਰ ਕੇ। ਠੀਕ ਆ, ਫਿਰ ਹੁਣ ਥੱਲੇ ਇੱਥੋਂ ਆਪਾਂ ਆਸਣ ਦਾ ਨਿਸ਼ਾਨ ਲਾ।
ਕਿੰਨੇ ਇੰਚ?
ਆਸਣ ਦਾ ਲਾ ਆਪਣਾ 12.5 ਇੰਚ ਤੇ ਨਿਸ਼ਾਨ। ਠੀਕ ਆ, ਉਧਰੋਂ ਹੁਣ 13 ਇੰਚ ਦਾ ਨਿਸ਼ਾਨ ਲਾ ਕੇ ਇੱਕ ਬਾਕਸ ਬਣਾ ਲਾ। ਇਹਨੂੰ ਉੱਪਰ ਤੱਕ ਇੱਕ ਬਾਕਸ ਬਣਾ ਲਾ। ਬਾਕਸ ਬਣਾ ਕੇ ਜਿਹੜਾ ਤੁਸੀਂ ਆਸਣ ਦਾ ਉੱਥੋਂ ਨਿਸ਼ਾਨ ਲਾਇਆ ਵਾ, ਉੱਥੋਂ 2.5 ਇੰਚ ਸਾਈਡ ਤੇ ਨੂੰ ਨਿਸ਼ਾਨ ਲਾਓ। 2.5 ਇੰਚ ਸਾਈਡ ਤੇ ਨਿਸ਼ਾਨ ਲਾ ਕੇ ਇਹਦੀ ਆਪਾਂ ਉੱਪਰ ਆਸਣ ਤੱਕ ਆ ਜਿਹੜੀ ਇਹਦੀ ਗੋਲਾਈ ਪਾ ਦਿਓ। ਠੀਕ ਹੈ।
ਹਾਂਜੀ।
ਤੇ ਹੁਣ ਇਹਦੇ ਆਪਣੇ 2.5 ਇੰਚ ਤੋਂ ਬਾਅਦ ਜਿਹੜਾ ਆਪਣਾ ਲਾਸਕਟ ਦਾ ਨਿਸ਼ਾਨ ਸੀ, ਉਹ ਤੋਂ ਥੱਲੇ ਆਪਣੀ ਜਿਹੜੀ ਲੈਂਥ ਆ ਇੱਧਰਲੀ ਸਾਈਡ 37 ਇੰਚ, ਜਿਹੜੀ 37 ਇੰਚ ਦਾ ਪਲਾਜ਼ੋ ਕੱਟਣਾ। 37 ਇੰਚ ਦਾ ਨਿਸ਼ਾਨ ਲਾ ਕੇ ਉਹਨੂੰ ਸਿੱਧੀ ਪਹਿਲਾਂ ਨਿਸ਼ਾਨ ਲਾ ਲਾ ਆਪਣਾ, ਇਹ ਸਿੱਧਾ ਨਿਸ਼ਾਨ ਲਾ ਲਾ। ਨਿਸ਼ਾਨ ਲਾ ਕੇ ਹੁਣ ਇੱਥੋਂ ਆਪਣਾ ਆਸਣ ਆ ਜਿਹੜਾ ਉਹ ਮਿਣ ਕਿੰਨਾ ਵਾ, ਇਹ ਆਪਣਾ 15.5 ਬਣਦਾ ਵਾ। ਉੱਥੋਂ ਹੁਣ ਮੂਹਰੀ ਕੋਲੋਂ 15.5 ਇੰਚ ਦਾ ਨਿਸ਼ਾਨ ਲਾ। 15.5 ਇੰਚ ਦਾ ਨਿਸ਼ਾਨ ਲਾ ਲਿਆ ਇੱਥੋਂ।
ਹਾਂਜੀ।
ਹੁਣ 15.5 ਇੰਚ ਦਾ ਨਿਸ਼ਾਨ ਲਾ ਕੇ ਇੱਥੋਂ ਹੁਣ ਕਰ ਸੈਂਟਰ ਮੂਹਰੀ ਕੋਲੋਂ। 15.5 ਇੰਚ ਦਾ ਮਤਲਬ 7.5 ਤੋਂ ਥੋੜ੍ਹਾ ਜਿਹਾ ਉੱਪਰ, ਠੀਕ ਹੈ, ਲਾ ਲਿਆ। ਹੁਣ ਇਹਦੀ ਜਿਹੜੀ ਮੂਹਰੀ ਆਪਾਂ ਨੇ 8 ਇੰਚ ਤਿਆਰ ਕਰਨੀ ਆ, ਤਾਂ 4 ਇੰਚ ਆਪਾਂ ਨੇ ਦੂਏ ਸਾਈਡ ਨੂੰ ਨਿਸ਼ਾਨ ਲਾ ਲਾ ਤੇ 4 ਇੰਚ ਦੂਜੇ ਸਾਈਡ ਨੂੰ, ਦੋਵੇਂ ਪਾਸੇ ਨੂੰ 4-4 ਇੰਚ ਦਾ ਨਿਸ਼ਾਨ ਲਾ ਕੇ। ਹੁਣ ਇਹ ਜਿਹੜੀ ਆਪਣੀ ਇੱਥੋਂ 4 ਇੰਚ ਦਾ ਨਿਸ਼ਾਨ ਲਾਇਆ ਸੀਗਾ, ਇਹਨੂੰ ਆਪਣਾ ਮਿਲਾ ਲਾ ਉੱਤੇ ਆਸਣ ਦੇ ਨਾਲ। ਆਸਣ ਨਾਲ ਮਿਲਾ ਲਿਆ। ਹੁਣ ਇੱਧਰੋਂ ਆਪਣਾ ਜਿਹੜਾ ਆਸਣ ਦੀ ਸਿੱਧੀ ਜਿਹੜਾ ਬਾਕਸ ਬਣਾਉਣਾ ਇਹ ਆਸਣ ਤੋਂ ਇੱਧਰੋਂ, ਤੇ ਹੁਣ ਜਿਹੜਾ ਦੂਆ ਇੱਧਰ 4 ਇੰਚ ਦਾ ਨਿਸ਼ਾਨ ਲਾਇਆ ਸੀ, ਇਹਨੂੰ ਟੇਢਾ ਰੱਖ ਕੇ ਹੁਣ ਇਹਨੂੰ ਵੀ ਇਹਦੇ ਨਾਲ ਮਿਲਾ ਦੇਣਾ ਹੈ। ਇਹ ਆਪਣਾ ਬਰੀਕ ਬਰੀਕ ਕਰਕੇ ਇੱਥੋਂ ਸੈੱਟ ਕਰਕੇ ਬਰੀਕ ਬਰੀਕ ਲਾਉਣਾ ਆ, ਥੋੜ੍ਹਾ ਜਿਹਾ ਲੰਬਾ ਨਿਸ਼ਾਨ। ਤੇ ਹੁਣ ਇਹਦੀ ਇਹ ਜਿਹੜੇ ਫਰੰਟ ਵਾਲੇ ਪੱਲੇ ਦੀ ਇਹ ਪਰਲੀ ਸਾਈਡ ਆਸਣ ਵੱਲੋਂ ਸਿਰਫ ਕਟਿੰਗ ਕਰਨੀ ਆ। ਥੱਲਿਓਂ ਮੂਹਰੀ ਜਿੰਨੀ ਵੀ ਤੁਸੀਂ ਫੋਲਡ ਕਰਨਾ ਚਾਹੁੰਦੇ ਹੋ ਓਨੀ ਮੂਹਰੀ ਰੱਖ ਲਓ। ਜੇ 2 ਇੰਚ ਕਰਨੀ ਆ ਫੋਲਡ ਤਾਂ 2 ਇੰਚ, 3 ਇੰਚ ਤਾਂ 3 ਇੰਚ, 3 ਇੰਚ ਦਾ ਰੱਖ ਲਓ ਤੁਸੀਂ ਇਹਨੂੰ ਫੋਲਡ ਕਰਨ ਲਈ ਕੱਪੜਾ, ਕਿਉਂਕਿ ਹਾਫ ਇੰਚ ਵਿੱਚ ਇਹਨੂੰ ਮੁੜ ਜਾਣਾ ਆ। ਤੇ ਇਹ ਆਪਣਾ ਤੁਹਾਡਾ 3 ਇੰਚ ਦਾ ਜਿਹੜਾ ਥੱਲਿਓਂ ਇਹਦਾ ਰੱਖ ਲਓ। ਤੇ ਹੁਣ ਆਸਣ ਵੱਲੋਂ ਸਿਰਫ ਇਹਦੀ ਕਟਿੰਗ ਕਰਨੀ ਆ, ਜਿੱਥੇ ਜਿੱਥੇ ਤੁਸੀਂ ਨਿਸ਼ਾਨ ਲਾਏ ਆ। ਇੱਧਰਲੀ ਸਾਈਡ ਵਾਲੀ ਕਟਿੰਗ ਤੁਸੀਂ ਬਾਅਦ ਚ ਕਰਨੀ ਆ, ਚਾਰੇ ਪੱਲਿਆਂ ਦੀ ਇਕੱਠੀ। ਇਹ ਆਪਾਂ ਇਕੱਲਾ ਫਰੰਟ ਵਾਲਾ ਪੱਲਾ ਜਿਹੜਾ ਉਹ ਕਟਿੰਗ ਕਰਾਂਗੇ। ਹਾਂਜੀ, ਹੁਣ ਇਹ ਆਸਣ ਵਾਲੀ ਜਿਹੜੀ ਸਾਈਡ ਵਾਲੀ ਸਿਲਾਈ ਆ ਉਹ ਕਰ ਲਓ ਕਟਿੰਗ। ਸਾਈਡ ਵਾਲੀ ਜਿਹੜੀ ਇੱਧਰਲੀ ਸਿਲਾਈ ਆ ਉਹ ਨਹੀਂ ਤੁਸੀਂ ਕਟਿੰਗ ਕਰਨੀ ਹੈਗੀ, ਉਹ ਬਾਅਦ ਵਿੱਚ ਕਟਿੰਗ ਕਰਨੀ ਆ। ਇਹ ਆਪਾਂ ਜਿੱਥੇ 4 ਇੰਚ ਦਾ ਨਿਸ਼ਾਨ ਲਾਇਆ ਸੀ ਮੂਹਰੀ ਦਾ, ਉੱਥੇ ਤੱਕ ਹੀ ਕਟਿੰਗ ਕਰ ਲੈਣੀ ਆ, ਕਿਉਂਕਿ ਜਿਹੜਾ ਵਿੱਚ ਆਪਣਾ ਸਿਲਾਈ ਲਈ ਆਉਣਾ ਹੁੰਦਾ ਹੈ ਉਹ ਆਪਾਂ ਬੈਕ ਵਾਲਾ ਜਿਹੜਾ ਪਲਾਜ਼ੋ ਦਾ ਬੈਕ ਵਾਲਾ ਕੱਪੜਾ ਜਾਂ ਪਿਛਲਾ ਉਹ ਆਪਾਂ ਵੱਧ ਰੱਖਾਂਗੇ। ਉਹਦੇ ਵਿੱਚ ਆਪਾਂ ਨੇ ਜਿਹੜਾ ਇਹ ਕਟਿੰਗ ਕਰਨੀ ਆ। ਇਹ ਆਪਾਂ ਨਾਲ ਦੀ ਨਾਲ ਅਰਸ਼ ਨੂੰ ਸਿਖਾ ਰਹੇ ਆ। ਇਹ ਤੁਹਾਨੂੰ ਮੈਂ ਟ੍ਰੇਨਿੰਗ ਆ ਜਿਹੜੀ ਉਹ ਦੇ ਰਹੀ ਆ। ਤੇ ਇਹ ਆਪਾਂ ਥੋੜ੍ਹਾ ਜਿਹਾ ਇਹ ਮਿਸਟੇਕ ਕਰਦੀ ਹੈ, ਸਹੀ ਤਰ੍ਹਾਂ ਕੱਪੜਾ ਨਹੀਂ ਵਿਛਾਉਂਦੀ। ਤੁਸੀਂ ਆਪਣਾ ਸਹੀ ਤਰ੍ਹਾਂ ਕੱਪੜਾ ਵਿਛਾਉਣਾ ਵਾ ਖੁੱਲ੍ਹਾ ਤਰੀਕੇ ਨਾਲ। ਹੁਣ ਇਹਨੂੰ ਪਲਾਜ਼ੋ ਨੂੰ ਸਾਈਡ 'ਤੇ ਰੱਖ ਤੇ ਹੁਣ ਜਿਹੜਾ ਆਹ ਕੱਪੜਾ ਇਹਨੂੰ ਚੰਗੀ ਤਰ੍ਹਾਂ ਵਿਛਾ ਪਹਿਲਾਂ ਡਬਲ ਕਰਕੇ ਇਹਨੂੰ ਚੰਗੀ ਤਰ੍ਹਾਂ ਵਿਛਾ। ਹੁਣ ਇਹਦਾ ਜਿਹੜਾ ਬੈਕ ਵਾਲਾ ਪੱਲਾ ਵਾ, ਹੁਣ ਆਪਾਂ ਉਹ ਕਟਿੰਗ ਕਰਾਂਗੇ।
ਇਹਨੂੰ ਚੰਗੀ ਤਰ੍ਹਾਂ ਜਿਹੜਾ ਕੱਪੜੇ ਨੂੰ ਵਿਛਾ ਕੇ ਬੈਕ ਵਾਲਾ ਪੱਲਾ, ਫਰੰਟ ਵਾਲਾ ਪੱਲਾ ਇਹਦੇ ਉੱਪਰ ਰੱਖ ਕੇ ਜਿਹੜਾ ਬੈਕ ਵਾਲਾ ਪੱਲਾ ਉਹ ਕਟਿੰਗ ਕਰਾਂਗੇ। ਆਹ ਦੇਖੋ, ਹੁਣ ਜਿਹੜੀ ਉੱਧਰ ਆਪਣੀ ਕੰਨੀਆਂ ਖੁੱਲ੍ਹੀਆਂ ਕੰਨੀਆਂ ਨੇ ਇੱਕ ਸਾਈਡ ਵਾਲੀਆਂ, ਉੱਧਰਲੀ ਸਾਈਡ ਆਪਾਂ ਨੇ ਇਹ ਪਲਾਜ਼ੋ ਰੱਖ ਕੇ ਫਰੰਟ ਵਾਲਾ ਉੱਪਰ ਬੈਕ ਵਾਲਾ ਕਟਿੰਗ ਕਰਨਾ ਆ। ਇਹਨੂੰ ਥੋੜ੍ਹਾ ਜਿਹਾ ਥੱਲੇ ਨੂੰ ਕਰ, ਜਿਹੜਾ ਬੈਕ ਵਾਲਾ ਪੱਲਾ ਹੁੰਦਾ ਆਪਾਂ ਉਹ ਸਾਰਾ ਵਧਵਾਂ ਰੱਖਣਾ, ਆਸਣ ਕੋਲੋਂ ਵੀ ਜਿਹੜਾ ਉਹ ਆਪਾਂ ਨੇ ਵਧਵਾਂ ਹੀ ਥੋੜ੍ਹਾ ਜਿਹਾ ਉੱਪਰੋਂ ਕਟਿੰਗ ਕਰਨਾ 2 ਇੰਚ ਦਾ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਜਿਹੜੀ ਉਹ ਆਪਾਂ ਨਿਸ਼ਾਨ ਲਾਏ ਸੀ, ਉਹ ਆਪਾਂ ਚਾਰੇ ਪੱਲੇ ਜਿਹੜੇ ਆਹ ਇਕੱਠੇ ਆਪਾਂ ਕਟਿੰਗ ਕਰਾਂਗੇ। ਅਤੇ ਇਹ ਦੇਖੋ, ਆਪਣਾ ਜਿਹੜਾ 2.5 ਇੰਚ ਦਾ ਜਿਹੜਾ ਹੁਣ ਉਹਦੇ ਵਿੱਚ ਆਪਾਂ ਜਿਹੜਾ ਆਸਣ ਆ, ਆਸਣ ਆਪਾਂ ਉੱਪਰੋਂ 2.5 ਦਾ ਜਾਂ 2 ਇੰਚ ਦਾ ਜਿਹੜੇ ਆਸਣ ਆ ਉਹ ਵੱਧ ਰੱਖਾਂਗੇ, ਇੱਧਰੋਂ ਆਸਣ ਵੱਧ ਰੱਖਾਂਗੇ। ਇਹ ਜਿਹੜੀ ਆਪਣੀ ਖੁੱਲ੍ਹੀ ਸਾਈਡ ਆ ਉੱਧਰੋਂ ਨਹੀਂ ਰੱਖਣਾ ਵੱਧ, ਉੱਧਰੋਂ ਆਪਾਂ ਇੱਥੋਂ ਆਪਾਂ ਰੱਖਾਂਗੇ 2 ਇੰਚ। ਛੱਡੋ ਇਹਨੂੰ ਮਾੜਾ ਜਿਹਾ, 2 ਇੰਚ ਨਿਸ਼ਾਨ ਲਾਓ ਇੱਥੇ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਨਿਸ਼ਾਨ ਲਾਓ 2 ਇੰਚ ਦਾ ਡਾਰਕ ਜਿਹਾ ਕਰਕੇ, ਅਤੇ ਉੱਪਰ ਵੀ ਇੱਥੋਂ ਵੀ 2 ਇੰਚ ਜਿਹੜਾ ਆਸਣ ਵਧਵਾਂ ਰੱਖਣਾ। ਹਾਂਜੀ, ਨਿਸ਼ਾਨ ਲਾਓ 2 ਇੰਚ ਦਾ। ਅਤੇ ਇਹਨੂੰ ਆਪਾਂ ਨੇ ਟੇਢਾ ਐਂਚੀ ਟੇਪ ਦੇ ਮਦਦ ਨਾਲ, ਜੇ ਸਕੇਲ ਹੈਗਾ ਤੁਸੀਂ ਉਹਦੀ ਮਦਦ ਨਾਲ, ਜੇ ਆਪਣਾ ਸਕੇਲ ਨਹੀਂ ਹੈਗਾ ਇਹ ਤੁਹਾਨੂੰ ਸਕੇਲ ਤੋਂ ਬਗੈਰ ਦੱਸਣ ਦੇ ਆ। ਅਤੇ ਇੱਦਾਂ ਇਹ ਟੇਢਾ ਰੱਖ ਕੇ ਤੁਸੀਂ ਨਿਸ਼ਾਨ ਲਾ ਕੇ ਜਿਹੜਾ ਬੈਕ ਵਾਲਾ ਪੱਲਾ ਉਹਦਾ ਆਸਣ ਕਟਿੰਗ ਕਰਾਂਗੇ। ਇਹ ਦੋਏ ਜਿਹੜੀਆਂ ਚਾਰੇ ਸਾਈਡ ਨੇ ਆਪਣੀਆਂ ਖੁੱਲ੍ਹੀਆਂ ਨੇ, ਦੇਖੋ ਇੱਧਰੋਂ ਇੱਧਰੋਂ ਜਿਹੜੇ ਬੰਦ ਸਾਈਡ ਆ ਜਿਹੜਾ ਉੱਧਰੋਂ ਆਪਾਂ ਆਸਣ ਕਟਿੰਗ ਕਰਾਂਗੇ। ਇਹ ਜਿਹੜਾ ਆਪਣਾ ਆਸਣ ਆ ਹੁਣ ਉੱਥੋਂ ਨਿਸ਼ਾਨ ਲਾਓ 2.5 ਇੰਚ ਦਾ, ਉੱਪਰੋਂ 2 ਦਾ ਲਾਉਣਾ, ਆਸਣ ਕੋਲੋਂ 2.5 ਇੰਚ ਦਾ ਲਾਉਣਾ। ਆਹ ਦੇਖੋ, ਇਹ ਲਾ ਲਿਆ। ਇਹਨੂੰ ਇੱਥੋਂ ਸਿੱਧੀ ਲਾਈਨ ਮਾਰੋ, ਲਾਈਨ ਲਾ ਕੇ ਉੱਪਰੋਂ ਜਿਹੜਾ ਇਹ ਬਾਕਸ ਬਣਾ ਲਓ ਇੱਥੇ ਲਾਈਨ ਲਾ ਕੇ, ਐਂਚੀ ਟੇਪ ਲੈ ਲਓ ਚਾਹੇ ਇੱਦਾਂ ਐਂਚੀ ਟੇਪ ਰੱਖ ਕੇ ਸਿੱਧੀ ਲਾਈਨ ਲਾ ਸਕਦੇ ਹੋ ਤੁਸੀਂ, ਠੀਕ ਹੈ। ਇਹਨੂੰ ਹੁਣ ਇੱਥੋਂ ਤੁਸੀਂ ਗੁਲਾਈ ਪਾ ਦਿਓ। ਆਹ ਦੇਖੋ, ਹੁਣ ਇੱਥੋਂ ਤੁਸੀਂ ਜਿਹੜਾ ਆਸਣ ਦੀ ਗੁਲਾਈ ਵੀ ਪਾ ਲੈਣੀ ਹੈ ਇੱਦਾਂ ਹੀ। ਅਤੇ ਨੀਚਿਓਂ ਜਿਹੜਾ ਹੁਣ ਆਪਾਂ ਮੂਹਰੀ ਕੋਲੋਂ ਨਿਸ਼ਾਨ ਲਾਓ, ਮੂਹਰੀ ਕੋਲੋਂ ਸਿਰਫ 1.5 ਇੰਚ ਦਾ ਨਿਸ਼ਾਨ ਲਾਉਣਾ ਆ ਵਧਵਾਂ। 1.5 ਇੰਚ ਦਾ ਨਿਸ਼ਾਨ ਲਾ ਕੇ ਜਿਹੜਾ ਆਸਣ ਨਾਲ ਉਹ ਐਂਚੀ ਟੇਪ ਨਾਲ ਮਿਲਾ ਲਓ ਤੁਸੀਂ। ਇਹ 1.5 ਇੰਚ ਦਾ ਜਿਹੜਾ ਆਸਣ ਨਾਲ ਤੁਸੀਂ ਨਿਸ਼ਾਨ ਮਿਲਾ ਲਓ। ਮੂਹਰੀ ਕੋਲੋਂ ਉੱਦਾਂ ਹੀ ਆਪਾਂ ਸਿੱਧਾ ਜਿੰਨਾ ਹੈਗਾ ਉਨਾ ਹੀ ਆਪਾਂ ਨੇ ਥੱਲਿਓਂ ਆਪਾਂ ਉਨਾ ਹੀ ਕੱਪੜਾ ਕਟਿੰਗ ਕਰਨਾ, ਥੱਲਿਓਂ ਆਪਾਂ ਮੂਹਰੀ ਕੋਈ ਵਧਵੀਂ ਘਟਵੀਂ ਨਹੀਂ ਰੱਖਣੀ। ਇੱਥੋਂ ਆਪਾਂ ਬਰੋਬਰ ਹੀ ਜਿਹੜਾ ਕਟਿੰਗ ਕਰਾਂਗੇ। ਇੱਥੋਂ ਆਪਾਂ ਨੇ ਇਹ ਜਿਹੜਾ ਵਧਵਾਂ ਵਧਵਾਂ ਰੱਖਿਆ ਉਹ ਆਪਾਂ ਕਟਿੰਗ ਕਰਾਂਗੇ।
ਤੇ ਇੱਥੋਂ ਵੀ ਤੁਹਾਨੂੰ ਦੱਸਿਆ ਜਿਹੜਾ ਆਸਣ ਆ ਉਹ ਵੀ ਆਪਾਂ ਵਧਮਾ ਰੱਖਾਂਗੇ। ਇਹ ਦੇਖੋ ਪੂਰਾ ਨਿਸ਼ਾਨ ਨੇ ਜਿਹੜੇ ਇਹਦੇ ਐਦਾਂ ਲੱਗ ਜਾਣਗੇ ਇਹ। ਤੇ ਹੁਣ ਇਹਨੂੰ ਤੁਸੀਂ ਆਸਣ ਵਾਲੇ ਵੱਲੋਂ ਇਹਨੂੰ ਕਟਿੰਗ ਕਰੋ। ਜਿਹੜਾ ਵਧਮਾ ਰੱਖਿਆ ਆ, ਬੈਕ ਵਾਲਾ ਪੱਲਾ ਹੁਣ ਕਟਿੰਗ ਹੋਊਗਾ, ਪਹਿਲਾਂ ਫਰੰਟ ਵਾਲਾ ਹੋ ਗਿਆ ਸੀ।
ਇੱਥੋਂ ਆਏ ਕਟਿੰਗ।
ਹਾਂ, ਇੱਥੋਂ ਇਹਨੂੰ ਟੇਢਾ। ਇਹ ਆਪਣੀ ਖੁੱਲੀ ਸਾਈਡ ਮੂਹਰੀ ਆ ਉਹ ਸਾਈਡ ਤੇ ਇਧਰੋਂ ਆਪਣਾ ਜਿਹੜਾ ਬੰਦ ਹੁੰਦਾ ਆ। ਇਹ ਨਿਸ਼ਾਨ ਜਿਹੜਾ ਆਪਾਂ ਲਾਇਆ ਉਹਦੇ ਉੱਤੇ ਤੁਸੀਂ ਕਟਿੰਗ ਕਰ ਲਓ। ਨੀਚੇ ਆਪਾਂ ਮੂਹਰੀ ਬਰੋਬਰ ਉਨੀ ਰੱਖਣੀ ਆ ਤੇ ਸਾਈਡ ਤੇ ਨੂੰ ਬਸ ਸਿਰਫ 1.5 ਇੰਚ ਜਿਹੜਾ ਕੱਪੜਾ ਉਹ ਵਧਮਾ ਰੱਖਣਾ ਆ। ਤੇ ਇਹ ਆਪਣਾ ਪਲਾਜ਼ੋ ਜਿਹੜਾ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜਾ ਤੁਸੀਂ ਬਿਨਾਂ ਸਕੇਲ ਤੋਂ ਕਟਿੰਗ ਕਰ ਸਕਦੇ ਹੋ। ਤੁਹਾਨੂੰ ਐਨ ਚੰਗੀ ਤਰ੍ਹਾਂ ਸਮਝਾਇਆ ਵਾ। ਇੱਥੋਂ ਤੁਸੀਂ ਜਿਹੜਾ ਸੈਂਟਰ ਕਰਕੇ ਜਿਹੜੀ ਮੂਹਰੀ ਲੈਣੀ ਆ, ਇਹਦੇ ਨਾਲ ਆਪਣਾ ਜਿਹੜਾ ਪਲਾਜ਼ੋ ਆ ਉਹ ਘੁੰਮਦਾ ਨਹੀਂ ਹੈਗਾ। ਜੇ ਤੁਸੀਂ ਬਿਨਾਂ ਸੈਂਟਰ ਤੋਂ ਜਿਹੜਾ ਆਪਣੀ ਮੂਹਰੀ ਲਾ ਲੈਂਦੇ ਹੋ, ਉਹ ਪਲਾਜ਼ੋ ਆਪਣਾ ਚੱਕ ਹੋਣ ਲੱਗ ਜਾਂਦਾ ਜਾਂ ਮੂਹਰੀ ਘੁੰਮਣ ਲੱਗ ਜਾਂਦੀ ਆ। ਇੱਦਾਂ ਆਪਣੀ ਮੂਹਰੀ ਜਿਹੜੀ ਉਹ ਘੁੰਮਦੀ ਨਹੀਂ ਗੀ। ਚਲੋ ਜੀ, ਹੁਣ ਇਹਨੂੰ ਸਾਈਡ 'ਤੇ ਜਿਹੜਾ ਨਿਸ਼ਾਨ ਹੈ ਇਹਨੂੰ ਕਟਿੰਗ ਕਰੋ। ਉੱਤੋਂ ਆਸਣ ਕੋਲੋਂ ਬਰੀਕ ਬਰੀਕ ਕਟਿੰਗ ਕਰਦੇ ਕਰਦੇ ਇਹ ਜਿਹੜਾ ਆਪਣਾ ਨਿਸ਼ਾਨ ਆ, 4 ਇੰਚ ਮੂਹਰੀ ਦਾ ਨਿਸ਼ਾਨ ਲਾਇਆ ਸੀ, ਇੱਥੋਂ ਆਪਾਂ ਨੇ ਜਿਹੜੇ ਇਹ ਚਾਰੇ ਪੱਲੇ ਇਕੱਠੇ ਕਟਿੰਗ ਕਰਨੇ ਆ। ਇਹਦੇ ਨਾਲ ਜਿਹੜਾ ਆਪਣਾ ਸੈਂਟਰ ਆ ਉਹ ਆਊਟ ਨਹੀਂ ਹੋਊਗਾ, ਸਹੀ ਰਹੂਗਾ। ਇਹ ਦੇਖੋ ਆਪਣੇ ਪਲਾਜ਼ੋ ਜਿਹੜਾ ਉਹ ਕੱਟ ਕੇ ਤਿਆਰ ਹੋ ਗਿਆ, ਪਲਾਜ਼ੋ ਦੀ ਕਟਿੰਗ ਤਿਆਰ ਹੋ ਗਈ। ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜਾ ਇੱਦਾਂ ਪਲਾਜ਼ੋ ਕਟਿੰਗ ਕਰ ਸਕਦੇ ਹੋ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਨਾਲ ਹੀ ਬੈਲ ਦਾ ਬਟਨ ਦਬਾ ਦਿਆ ਕਰੋ ਤਾਂ ਜੋ ਸਾਡੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦੇ ਰਹਿਣ। ਧੰਨਵਾਦ ਜੀ।